ਠਰਕੀ ਠੱਗ ਨਸ਼ੇੜੀ ਚੰਗਾ ਇਤਿਹਾਸ ਕੋਈ ਰਚਦੇ ਨੀ। ਠਰਕੀ ਠੱਗ ਨਸ਼ੇੜੀ ਚੰਗਾ ਇਤਿਹਾਸ ਕੋਈ ਰਚਦੇ ਨੀ। ਦਾੜੀ ਰੱਖ ਕੇ ਬੀੜੀਆਂ ਪੀਂਦੇ ਬੰਦੇ ਜੱਚਦੇ ਨੀ। ਪੱਗਾਂ ਬੰਨ੍ਹ ਕੇ ਚਿਲਮਾਂ ਪੀਂਦੇ ਬੰਦੇ ਜੱਚਦੇ ਨੀ। ਪੱਗਾਂ ਬੰਨ੍ਹ ਕੇ ਬੀੜੀਆਂ ਪੀਂਦੇ ਬੰਦੇ ਜੱਚਦੇ ਨੀ। ਖਾਨਦਾਨੀ ਜੋ ਧੀਆਂ ਹੁੰਦੀਆਂ ਗੈਰ ਹੰਢਾਉਂਦੀਆਂ ਨਾ, ਬਿਨਾਂ ਪੁੱਛੇ ਤੋਂ ਘਰ ਵਿੱਚੋਂ ਬਾਹਰ ਪੈਰ ਵੀ ਪਾਉਂਦੀਆਂ ਨਾ। ਬਦਮਾਸ਼ ਲੁਟੇਰੇ ਚੋਰ ਕਦੇ ਪੁਲਿਸ ਤੋਂ ਬਚਦੇ ਨਹੀਂ। ਦਾੜੀ ਰੱਖ ਕੇ ਬੀੜੀਆਂ ਪੀਂਦੇ ਬੰਦੇ ਜੱਚਦੇ ਨਹੀਂ। ਪੱਗਾਂ ਬੰਨ੍ਹ ਕੇ ਚਿਲਮਾਂ ਪੀਂਦੇ ਬੰਦੇ ਜੱਚਦੇ ਨਹੀਂ। ਹਾਂ, ਪੱਗਾਂ ਬੰਨ੍ਹ ਕੇ ਬੀੜੀਆਂ ਪੀਂਦੇ ਬੰਦੇ ਜੱਚਦੇ ਨਹੀਂ। ਮਰਦ ਕਾਹਦਾ ਜੋ ਆਪਣੇ ਬੱਚੇ ਪਾਲ ਨਹੀਂ ਸਕਦਾ, ਵਿਆਹ ਕਰਵਾ ਕੇ ਭੱਜ ਕਦੇ ਹਰ ਹਾਲ ਨਹੀਂ ਸਕਦਾ। ਕੌਣ ਕਹਿੰਦਾ ਕਿ ਡੰਡੇ ਅੱਗੇ ਭੂਤ ਬਈ ਨੱਚਦੇ ਨਹੀਂ। ਦਾੜੀ ਰੱਖ ਕੇ ਬੀੜੀਆਂ ਪੀਂਦੇ ਬੰਦੇ ਜੱਚਦੇ ਨਹੀਂ। ਪੱਗਾਂ ਬੰਨ੍ਹ ਕੇ ਚਿਲਮਾਂ ਪੀਂਦੇ ਬੰਦੇ ਜੱਚਦੇ ਨਹੀਂ। ਉਹ ਜਦ ਵੀ ਟੁੱਟਦੀ ਯਾਰੀ ਪੈਸੇ ਕਰਕੇ ਟੁੱਟਦੀ ਐ, ਆਸ਼ਿਕ ਪੱਲਾ ਛਡਾ ਜੇ ਜਦੋਂ ਸਹੇਲੀ ਲੁੱਟਦੀ ਐ। ਉਹ ਕਹਿਣ ਸਿਆਣੇ ਪ੍ਰਗਟ ਗਿੱਲੇ ਬਾਲਣ ਮੱਚਦੇ ਨੀ। ਪੱਗਾਂ ਬੰਨ੍ਹ ਕੇ ਬੀੜੀਆਂ ਪੀਂਦੇ ਬੰਦੇ ਜੱਚਦੇ ਨੀ। ਉਹ ਦਾੜੀ ਰੱਖ ਕੇ ਚਿਲਮਾਂ ਪੀਂਦੇ ਬੰਦੇ ਜੱਚਦੇ ਨੀ। ਪੱਗਾਂ ਬੰਨ੍ਹ ਕੇ ਬੀੜੀਆਂ ਪੀਂਦੇ ਬੰਦੇ ਜੱਚਦੇ ਨੀ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ, ਗੱਲ ਸੱਚੀ ਲੱਗੀ ਤਾਂ ਸ਼ੇਅਰ ਕਰ ਦਿਓ। ਨਵਾਂ ਨਵਾਂ ਲੋਕ ਤੱਥ ਹੈ, ਸੋ ਮਿਹਰਬਾਨੀ।